ਹੁਣ ਸਵੇਰ ਦੇ ਵੱਜੇ ਹੋਏ ਨੇ ਜੀ ਸੱਤ। ਮੈਂ ਪੰਜ ਕੁ ਵਜੇ ਉੱਠ ਖੜਦਾ ਹੁੰਨਾ, ਉੱਠ ਕੇ ਮੈਂ ਐਡਿਟ ਵਗੈਰਾ ਕਰਦਾ ਹੁੰਨਾ। ਤੇ ਜਿਹੜੀ ਸਭ ਤੋਂ ਘੈਂਟ ਗੱਲ ਲੱਗਦੀ ਹੈ ਮੈਨੂੰ ਵੀ ਐਨ ਬੈੱਡ ਤੇ ਚਾਹ ਆਉਂਦੀ ਆ, ਤੇ ਚਾਹ ਦੇ ਨਾਲ ਹਮੇਸ਼ਾ ਨਵੀਂ ਆਈਟਮ ਹੁੰਦੀ ਆ, ਕਦੇ ਪੰਜੀਰੀ, ਕਦੇ ਪਿੰਨੀਆਂ, ਕਦੇ ਮਿਲਕ ਕੇਕ, ਕਦੇ ਕੁਛ। ਤੇ ਅੱਜ ਮੇਰੇ ਨਾਲ ਅੰਗਦ ਵੀ ਆ। ਅੰਗਦ, ਹੈਲੋ ਕਹੋ ਤੂੰ ਉਧਰ ਨਹੀਂ। ਓਕੇ, ਗੁੱਡ ਮਾਰਨਿੰਗ ਕਹਿ ਦੋ ਸਾਰਿਆਂ ਨੂੰ, ਹੈਲੋ ਕਹਿ ਦੋ।
ਮਾਰਨਿੰਗ।
ਮਾਰਨਿੰਗ। ਤੇ ਅੱਜ ਮੈਂ ਤੁਹਾਨੂੰ ਇੱਧਰ ਬੈਕਯਾਰਡ ਦਿਖਾਉਣ ਲਿਆਇਆ ਵੀ ਸਾਡੇ ਕੀ ਸਬਜ਼ੀਆਂ ਸੁਬਜ਼ੀਆਂ ਲਾਈਆਂ ਹੋਈਆਂ ਨੇ। ਉਰੋਂ ਅਸੀਂ ਡੇਲੀ ਕੁਛ ਨਾ ਕੁਛ ਖਾਂਦੇ ਆ ਤਾਜ਼ਾ। ਚੱਲਿਆ ਤੂੰ? ਚੱਲਿਆ? ਚੰਗਾ, ਬਾਏ ਫਿਰ। ਪਹਿਲਾਂ ਤਾਂ ਜੀ ਆਸੇ-ਪਾਸੇ ਵਿਊ ਚੈੱਕ ਕਰੋ, ਮਿੱਠੀ ਮਿੱਠੀ ਧੁੰਦ ਪਈ ਹੋਈ ਆ, ਪੰਛੀਆਂ ਦਾ ਤੁਹਾਨੂੰ ਕੀ ਕਹਿੰਦੇ ਹੁੰਦੇ ਆ ਚਹਿਕ ਮਹਿਕ ਸਾਰਾ ਕੁਛ ਸੁਣ ਰਿਹਾ ਹੋਣਾ ਵਾ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਆਪਣੇ ਆ ਬੈਕਯਾਰਡ ਵਾਲੇ ਗਾਰਡਨ ਦੇ ਵਿੱਚ। ਇੱਕ ਮੈਂ ਸੱਚੀ ਉਹ ਡਿਫਰੈਂਸ ਨੋਟ ਕੀਤਾ ਜਦੋਂ ਦਾ ਮੈਂ ਆਇਆ ਇੰਡੀਆ ਦੇ ਵਿੱਚ, ਮੇਰੀ ਬਾਡੀ ਜਿਹੜਾ ਫੂਡ ਖਾ ਰਹੀ ਆ, ਮੈਨੂੰ ਇਦਾਂ ਫੀਲ ਹੋਇਆ ਕਿ ਮੇਰੀ ਬਾਡੀ ਅੰਦਰੋਂ ਖੁਸ਼ ਹੋਈ ਆ, ਤਾਜ਼ਾ ਫੂਡ ਖਾ ਰਹੀ ਆ। ਕੱਲ੍ਹ ਰਾਤ ਸਾਗ ਬਣਿਆ ਸੀਗਾ, ਸਵੇਰੇ ਕੁਛ ਨਾ ਕੁਛ ਹੁੰਦਾ, ਦੇਸੀ ਆਂਡੇ ਹੋ ਗਏ, ਦੁੱਧ, ਮੱਖਣੀ, ਮਲਾਈ, ਘਿਓ, ਸਾਰਾ ਕੁਛ ਇੰਨਾ ਵਧੀਆ ਖਾ ਰਹੀ ਆ। ਮੇਰੇ ਮੇਰੇ ਬਾਡੀ ਨੂੰ ਵਧੀਆ ਲੱਗਿਆ, ਮੈਨੂੰ ਐਨ ਪਤਾ ਲੱਗਿਆ ਵੀ ਹਾਂ ਬਾਡੀ ਨੇ ਕਿਹਾ ਵੀ ਯਾਰ ਕਿਆ ਵਧੀਆ ਡਾਈਟ ਮਿਲੀ ਆ, ਮੇਰੀ ਕੋਈ ਐਨਰਜੀ ਨਹੀਂ ਲੋ ਹੋ ਰਹੀ, ਮੈਨੂੰ ਬਾਹਲਾ ਜ਼ਿਆਦਾ ਵਧੀਆ ਲੱਗਿਆ। ਤੇ ਆਹ ਦੇਖੋ ਜੀ, ਆਹ ਕੋਈ ਤੋਰੀਆਂ ਦੀ ਵੇਲ ਆ, ਪਰਸੋਂ ਚੌਥੇ ਤੋਰੀਆਂ ਦੀ ਸਬਜ਼ੀ ਸੀ। ਆਹ ਦੇਖੋ ਤੋਰੀਆਂ ਲੱਗੀਆਂ ਹੋਈਆਂ ਨੇ, ਵਿੱਚ ਵਿੱਚ ਵੱਡੀਆਂ ਬਹੁਤ ਤੋਰੀਆਂ ਲੱਗੀਆਂ ਹੋਈਆਂ, ਵਿੱਚ ਵਿੱਚ ਛੋਟੀਆਂ ਲੱਗੀਆਂ ਹੋਈਆਂ। ਡੈਡੀ ਨੂੰ ਕਈ ਦਿਨ ਹੋ ਗਏ ਮੈਨੂੰ ਕਹਿੰਦੇ, ਡੈਡੀ ਕਹਿੰਦੇ ਤੂੰ ਬੈਕਯਾਰਡ ਦੇ ਵਿੱਚ ਵੀਡੀਓ ਬਣਾ ਕੇ ਆ। ਮੈਂ ਕਿਹਾ ਕਈ ਵਾਰੀ ਦਿਨੇ ਧੁੱਪ ਹੋ ਜਾਂਦੀ ਹੈ ਜਾਂ ਟਾਈਮ ਨਹੀਂ ਲੱਗਦਾ ਹੈਗਾ, ਇਸ ਟਾਈਮ ਵੈਦਰ ਵੀ ਬਹੁਤ ਸੋਹਣਾ, ਤੇ ਮੈਂ ਸੋਚਿਆ ਫਿਰ ਅੱਜ ਤੜਕੇ ਤੜਕੇ ਹੀ ਵੀਡੀਓ ਬਣਾ ਦਈਏ। ਤੇ ਦਿਨੇ ਮੈਂ ਅੱਜ ਕਿਤੇ ਜਾਣਾ ਸੀਗਾ। ਤੇ ਆਹ ਦੇਖੋ ਜੀ ਇੱਧਰ ਮਸੰਮੀਆਂ ਲੱਗੀਆਂ ਹੋਈਆਂ ਨੇ। ਸੋ ਮਸੰਮੀਆਂ ਦਾ ਜੂਸ ਰਵੀ ਨੇ ਬਹੁਤ ਜੂਸ ਪੀਤਾ ਜੀ ਮਸੰਮੀਆਂ ਦਾ। ਮਸੰਮੀਆਂ ਬਹੁਤ ਲੱਗੀਆਂ ਹੋਈਆਂ ਨੇ, ਪਰ ਓਨੀਆਂ ਪੱਕੀਆਂ ਨਹੀਂ ਹੈਗੀਆਂ ਹਲੇ, ਪਰ ਓਨੀਆਂ ਕੱਚੀਆਂ ਵੀ ਨਹੀਂ ਹੈਗੀਆਂ। ਜਿਹੜਾ ਮੈਨੂੰ ਸਭ ਤੋਂ ਵਧੀਆ ਲੱਗਦਾ, ਮੈਂ ਜਿਹੜਾ ਬੈਕਯਾਰਡ ਦੇ ਵਿੱਚ ਡੇਲੀ ਆ ਕੇ ਖਾ ਕੇ ਜਾਂਦਾ, ਉਹ ਹੈਗੇ ਨੇ ਜੀ ਅੰਜੀਰ। ਤੁਸੀਂ ਸੁਣਿਆ ਹੋਣਾ ਫਿਗਸ, ਡਰਾਈਡ ਫਿਗਸ ਹੈ ਨਾ। ਆਹ ਚੈੱਕ ਕਰੋ, ਆਹ ਵਾਲਾ ਦਰਖਤ ਆ ਜੀ ਫਿਗਸ ਦਾ, ਤੇ ਇਹਦੇ ਉੱਤੇ ਅੰਜੀਰ ਲੱਗੇ ਹੋਏ ਨੇ। ਜਿਹੜੀ ਤੁਸੀਂ ਫਾਰਮ ਦੇ ਵਿੱਚ ਅੰਜੀਰ ਖਾਂਦੇ ਹੋ ਉਹ ਮੋਸਟਲੀ ਡਰਾਈਡ ਹੁੰਦੇ ਨੇ। ਮੈਂ ਵੀ ਇਦੋਂ ਪਹਿਲਾਂ ਕਦੇ ਅੰਜੀਰ ਦਾ ਇਦਾਂ ਦਰਖਤ ਜਿਹਾ ਨਹੀਂ ਦੇਖਿਆ ਸੀਗਾ, ਤੇ ਮੈਂ ਉਰੇ ਆ ਕੇ ਹੀ ਦੇਖਿਆ ਵੀ ਇਦਾਂ ਅੰਜੀਰ ਲੱਗਦੇ ਆ, ਕਿੱਦਾਂ ਦੇ ਹੁੰਦੇ ਆ। ਮੈਂ ਤਾਂ ਇਕੱਲੇ ਡਰਾਈਡ ਫਾਰਮ ਦੇ ਵਿੱਚ ਹੀ ਦੇਖੇ ਸੀਗੇ। ਆਹ ਤੁਸੀਂ ਚੈੱਕ ਕਰੋ ਜੀ ਕਿੰਨੇ ਜ਼ਿਆਦੇ ਅੰਜੀਰ ਲੱਗੇ ਹੋਏ ਨੇ। ਜਿਹੜੇ ਪੱਕੇ ਪੱਕੇ ਨੇ ਉਹ ਤਾਂ ਮੈਂ ਖਾ ਗਿਆ ਵੈਸੇ, ਤੁਹਾਨੂੰ ਹੁਣ ਮੈਂ ਕੱਚੇ ਕੱਚੇ ਦਿਖਾ ਰਿਹਾ, ਪਰ ਮੈਂ ਦੇਖਦਾ ਵੀ ਇੱਕ ਅੱਧਾ ਜੇ ਮੈਂ ਤੁਹਾਨੂੰ ਤੋੜ ਕੇ ਦਿਖਾ ਸਕਾਂ ਵੀ ਅੰਦਰੋਂ ਇਹ ਰਾਹ ਫਾਰਮ ਦੇ ਵਿੱਚ ਕਿਹੋ ਜਿਹੇ ਹੁੰਦੇ ਆ। ਜੇ ਮੇਰੇ ਵਰਗੇ ਹੈਗੇ ਨੇ ਵਿੱਚ ਸਬਸਕ੍ਰਾਈਬਰ ਜਿਨ੍ਹਾਂ ਨੇ ਕਦੇ ਵੀ ਇੱਦਾਂ ਦਾ ਰਾਅ ਫਾਰਮ ਦੇ ਵਿੱਚ ਅੰਜੀਰ ਨਹੀਂ ਖਾਧਾ ਹੈਗਾ। ਆਹ ਮੈਨੂੰ ਇਹਨਾਂ ਸਾਰਿਆਂ ਚੋਂ ਪੱਕਾ ਜਿਹਾ ਲੱਗਦਾ, ਕੱਚਾ ਤਾਂ ਕੀ ਤੋੜਨਾ। ਸੋ ਤੁਹਾਨੂੰ ਇਹ ਦਿਖਾਉਂਦੇ ਆ ਵੀ ਇਹ ਕਿਹੋ ਜਿਹਾ ਹੁੰਦਾ। ਇਹ ਅੰਜੀਰ ਵੀ ਆਉਂਦਾ, ਪੱਕਾ ਤਾਂ ਨਹੀਂ ਹੈਗਾ ਤਾਂ, ਪਰ ਮੈਂ ਤੁਹਾਨੂੰ ਤਾਂ ਵੀ ਦਿਖਾ ਦਿੰਨਾ। ਸੋ ਇਦਾਂ ਦਾ ਜੀ ਇਹ। ਵੈਸੇ ਤਾਂ ਨਾ ਇਹ ਇੰਨੇ ਮਿੱਠੇ ਨੇ, ਮੈਂ ਤਾਂ ਸਕਿਨ ਸਣੀ ਖਾ ਲੈਂਦਾ ਹੁੰਦਾ ਧੋ ਕੇ ਥੋੜਾ ਜਿਹਾ, ਠੀਕ ਆ। ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ ਵੀ ਅੰਦਰੋਂ ਨਹੀਂ, ਕੱਚਾ ਹੀ ਆ ਯਾਰ ਇਹ ਵੀ। ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ ਵੀ ਅੰਦਰੋਂ ਕਿਹੋ ਜਿਹੇ ਨੇ। ਹਾਂਜੀ, ਸੋ ਅੰਦਰੋਂ ਇਹ ਬਿਲਕੁਲ ਇਹੋ ਜਿਹੇ ਹੀ ਨੇ। ਮੈਂ ਇੱਕ ਦੋ ਦਿਨ ਤਾਂ ਪਹਿਲਾਂ ਐਂ ਖਾਈ ਗਿਆ, ਆ ਜਿਹੜੇ ਵਿੱਚ ਰੇਸ਼ੇ ਜਿਹੇ ਨੇ ਇਹਦੇ ਹਨਾ, ਤੇ ਇਦਾਂ ਖਾਈ ਗਿਆ ਮੈਂ ਵਿੱਚ ਵਿੱਚ ਵਾਲਾ ਕੱਢ ਕੇ। ਫਿਰ ਡੈਡੀ ਨੇ ਮੈਨੂੰ ਕਿਹਾ, ਡੈਡੀ ਕਹਿੰਦੇ ਵੀ ਤੂੰ ਆ ਵੀ ਖਾ ਲਾ, ਇਹਦੇ ਵਿੱਚ ਵੀ ਕਾਫੀ ਬੈਨੀਫਿਟਸ ਨੇ। ਸੋ ਇਦਾਂ ਦਾ ਹੁੰਦਾ ਜੀ, ਦੇਖੋ ਰਾਅ ਅੰਜੀਰ, ਤੇ ਇਹਦੇ ਫਾਇਦੇ ਤਾਂ ਬਹੁਤ ਨੇ। ਜਿਹੜੇ ਅੰਜੀਰ ਹੁੰਦੇ ਆ ਜੀ, ਇਹ ਬਹੁਤ ਹੀ ਹਾਈ ਹੁੰਦੇ ਆ ਫਾਈਬਰ ਦੇ ਵਿੱਚ, ਕੋਲੈਸਟਰੋਲ ਨੂੰ ਆਪਣਾ ਰੈਗੂਲੇਟ ਜਾਂ ਸਹੀ ਕਰਦੇ ਆ, ਬਲੱਡ ਪ੍ਰੈਸ਼ਰ ਵਾਲਿਆਂ ਲਈ ਵੀ ਸਹੀ ਆ, ਸ਼ੂਗਰ ਵਾਲਿਆਂ ਲਈ ਵੀ ਸਹੀ ਆ, ਵਾਈਟਾਮਿਨਸ ਸਕਿਨ ਵਾਸਤੇ ਸਹੀ ਆ, ਮਿਨਰਲਸ, ਬਹੁਤ ਚੀਜ਼ਾਂ ਹੁੰਦੀਆਂ ਨੇ। ਤੇ ਇਹ ਜਿਹੜੀ ਤੁਸੀਂ ਫਾਰਮ ਦੇ ਵਿੱਚ ਖਾਂਦੇ ਆਪਾਂ ਸਾਰੇ ਡਰਾਈਡ ਫਾਰਮ ਦੇ ਵਿੱਚ, ਉਹ ਪਤਾ ਕੀ ਕਰਦੇ ਆ, ਜਦੋਂ ਅੰਜੀਰ ਪੱਕ ਜੇ ਜਾਂਦੇ ਆ, ਇਹਨਾਂ ਨੂੰ ਤੋੜ ਕੇ ਇਹਨਾਂ ਨੂੰ ਇੱਕ ਦੋ ਦਿਨ ਸੁਕਾਉਂਦੇ ਆ ਉਹ। ਮੇਬੀ ਜਿਹੜੇ ਫੈਕਟਰੀ ਵਾਲੇ ਨੇ ਉਹਨਾਂ ਕੋਲੇ ਵੱਡੇ ਵੱਡੇ ਓਵਨ ਹੁੰਦੇ ਹੋਣਗੇ, ਭੱਠੀਆਂ ਹੁੰਦੀਆਂ ਹੋਣਗੀਆਂ ਜਿਹਦੇ ਵਿੱਚ ਉਹ ਸੁਕਾ ਲੈਂਦੇ ਆ। ਪਰ ਵੈਸੇ ਜਨਰਲੀ ਲੋਕੀ ਇਹਨੂੰ ਧੁੱਪ 'ਚ ਸੁਕਾਉਂਦੇ ਆ ਦੋ ਕੁ ਦਿਨ, ਉਦੋਂ ਬਾਅਦ ਜਿੱਦਾਂ ਇਹ ਐਂ ਹੁੰਦਾ ਨਾ, ਪਰ ਜਿਹੜੇ ਆਪਾਂ ਫਾਰਮ ਦੇ ਵਿੱਚ ਖਾਂਦੇ ਆ ਉਹ ਪ੍ਰੈਸ ਕੀਤਾ ਹੁੰਦਾ। ਸੋ ਇਹਨੂੰ ਪ੍ਰੈਸ ਕਰਦੇ ਆ, ਪ੍ਰੈਸ ਕਰਕੇ ਇੱਕ ਡੱਕਾ ਲੈਂਦੇ ਆ ਜਾਂ ਇੱਕ ਤਾਰ ਜਿਹੀ ਲੈਂਦੇ ਆ, ਮੈਨੂੰ ਲੱਗਦਾ ਉਹ ਵੀ ਸ਼ਾਇਦ ਇਹਦੇ ਦਰਖਤ ਦੀ ਹੋਵੇ ਜਾਂ ਕਾਹਦੀ, ਉਹ ਰੱਸੀ ਜਿਹੀ ਵਾਂਗੂ ਹੁੰਦੀ ਆ, ਉਹ ਇਹਦੇ ਵਿੱਚ ਦੀ ਕੱਢ ਦਿੰਦੇ ਆ, ਕਈ ਇਹਦੇ ਵਿੱਚ ਫਿੱਟ ਕਰ ਦਿੰਦੇ ਆ, ਤੇ ਇਹਨੂੰ ਫੇਰ ਚਾਰ ਪੰਜ ਦਿਨ ਸੁਕਾਉਂਦੇ ਆ, ਤੇ ਫੇਰ ਆਪਾਂ ਜਿਹੜੀ ਫਾਰਮ ਦੇ ਵਿੱਚ ਖਾਂਦੇ ਆ ਉਹ ਵਾਲੀ ਫਾਰਮ ਹੁੰਦੀ ਆ। ਪਰ ਮੈਂ ਤੁਹਾਨੂੰ ਕੱਚਾ ਖਾ ਕੇ ਦੱਸ ਦਿੰਦਾ, ਮਿੱਠਾ ਪਿਆ ਇਹ ਵੀ, ਕੱਚਾ ਵਾ ਪਰ ਮਿੱਠਾ ਵਾ। ਤੇ ਮੈਂ ਤਾਂ ਇਹਨੂੰ ਧੋਤਾ ਵੀ ਨਹੀਂ ਹੈਗਾ, ਕਿਉਂਕਿ ਪਤਾ ਵੀ ਘਰ ਦੀ ਚੀਜ਼ ਤੇ ਇਹਦੇ ਉੱਤੇ ਸਪਰੇਅ ਸਪਰੂ ਜੇ ਹੋਈ ਵੀ ਹੋਊ ਬਹੁਤ ਘੱਟ ਹੋਈ ਹੋਊਗੀ, ਆਬਲਾ ਤਾਂ ਜਮਾ ਹੀ ਨਹੀਂ ਹੋਈ ਹੋਣੀ ਹੈਗੀ। ਤੇ ਵੈਸੇ ਤਾਂ ਧੋ ਕੇ ਖਾਣਾ ਚਾਹੀਦਾ, ਪਰ ਹੁਣ ਉੱਧਰ ਜਾਣਾ ਪੈਣਾ ਟੂਟੀ ਤੇ। ਬਹੁਤ ਫਾਇਦੇ ਨੇ ਜੀ ਇਹਦੀ। ਇਹ ਮੈਂ ਸੋਚਦਾ ਹੁੰਦਾ ਸੀਗਾ ਵੀ ਜਦ ਮੈਂ ਇੰਡੀਆ ਜਾਊਂਗਾ, ਮੈਂ ਤੜਕੇ ਹੀ ਬੈਕਯਾਰਡ ਦੇ ਵਿੱਚ ਜਾ ਕੇ ਕੁਛ ਨਾ ਕੁਛ ਤਾਜ਼ਾ ਖਾ ਕੇ ਆਇਆ ਕਰੂੰਗਾ, ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ। ਬਾਕੀ ਮੌਸਮ ਇੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ, ਇੰਨੀ ਸ਼ਾਂਤੀ ਆ, ਜਾਂ ਚਿੜੀਆਂ ਬੋਲ ਰਹੀਆਂ ਨੇ ਜਾਂ ਮੈਂ ਬੋਲ ਰਿਹਾ, ਹੋਰ ਕੋਈ ਉਰੇ ਤੀਜਾ ਬੰਦਾ ਨਹੀਂ ਹੈਗਾ। ਸੋ ਘਰਦਿਆਂ ਨੇ ਜੀ ਬਾਹਲਾ ਕੁਛ ਲਾਇਆ ਹੋਇਆ, ਚੈੱਕ ਕਰੋ। ਆਹ ਮੈਨੂੰ ਲੱਗਦਾ ਪੁਦੀਨਾ ਲਾਇਆ, ਇੱਥੋਂ ਖੁਸ਼ਬੂ ਜੀ ਆਉਂਦੀ ਸੀਗੀ। ਤੇ ਆਹ ਤੁਹਾਨੂੰ ਆਪਾਂ ਦਿਖਾਈ ਦਿੱਤਾ ਅੰਜੀਰ, ਤੇ ਉਧਰ ਅਮਰੂਦ, ਨਿੰਬੂ, ਖਾਸਾ ਕੁਛ ਲਾਇਆ ਹੋਇਆ ਵਾ। ਹੁਣ ਮੂਲੀਆਂ ਵੀ ਘਰਦਿਆਂ ਨੇ ਲਾਈਆਂ ਨੇ ਸਰਦੀਆਂ ਦੇ ਵਿੱਚ, ਤਾਜ਼ੀਆਂ ਤਾਜ਼ੀਆਂ ਮੂਲੀਆਂ ਛਕਿਆ ਕਰਾਂਗੇ। ਆਹ ਪਪੀਤਾ ਲੱਗਿਆ ਹੋਇਆ, ਇੱਧਰ ਗੰਨੇ ਨੇ, ਗੰਨੇ ਵੀ ਆਲਮੋਸਟ ਪੱਕ ਚੱਲੇ, ਕੋਈ ਕਮਾਦ ਕਹਿੰਦਾ, ਇੱਕ ਕਹਿੰਦਾ, ਕੁਛ ਵੀ ਤੁਸੀਂ ਕਹਿੰਦੇ ਹੋ, ਤੇ ਇਹ ਵੀ ਪੱਕ ਚੱਲੇ, ਇਹ ਵੀ ਕਿਸੇ ਦਿਨ ਦੁਪਹਿਰੇ ਜੇ ਛਕਦੇ ਆ। ਤੇ ਆ ਗਈਆਂ ਜੀ ਮਸੰਮੀਆਂ, ਚੈੱਕ ਕਰੋ। ਥੋੜੀਆਂ ਥੋੜੀਆਂ ਵੈਸੇ ਪੀਲੀਆਂ ਹੀ ਤਾਂ ਹੋਈਆਂ ਹੋਈਆਂ, ਜਿਹੜੀਆਂ ਲੱਗਦੀਆਂ ਨੇ ਵੀ ਪੱਕ ਗਈਆਂ। ਕਹਿੰਦੇ ਇਹ ਜਿਹੜੀਆਂ ਮਸੰਮੀਆਂ ਹੁੰਦੀਆਂ ਨੇ ਜਾਂ ਫਿਰ ਕੋਈ ਵੀ ਸਿਟਰਸ ਫਰੂਟ ਆ, ਜਿੱਦਾਂ ਨਿੰਬੂ ਹੋ ਗਏ, ਸੰਤਰੇ ਹੋ ਗਏ, ਇਹਨਾਂ ਸਾਰਿਆਂ ਦੇ ਵਿੱਚ ਵਿਟਾਮਿਨ ਸੀ ਬਹੁਤ ਹੁੰਦਾ।
ਜੇ ਤੁਸੀਂ ਮਤਲਬ ਹਾਈਡਰੇਟ ਕਰਨਾ ਆਪਣੇ ਆਪ ਨੂੰ, ਇਹਨਾਂ 'ਚ ਪਾਣੀ ਹੁੰਦਾ, ਉਹ ਬਹੁਤ ਵਧੀਆ ਚੀਜ਼ ਆ। ਆਹ ਖਾਸੀ ਵੱਡੀ ਆ। ਛੋਟੇ ਹੁੰਦੇ ਜਦੋਂ ਰਿਸ਼ਤੇਦਾਰੀਆਂ ਜਾਂਦੇ ਹੁੰਦੇ ਸੀਗੇ ਜੀ, ਸੰਤਰੇ ਹੁੰਦੇ ਸੀਗੇ ਉੱਥੇ, ਸਾਰਿਆਂ ਨੇ ਛਿੱਲ ਕੇ ਇੱਕ ਦੂਜੇ ਦੀ ਐਂ ਦੱਬ ਕੇ ਇਹਦਾ ਰਸਾ ਜਿਹਾ ਕੱਢ ਕੇ ਅੱਖਾਂ 'ਚ ਪਾਈ ਜਾਣਾ। ਤੁਸੀਂ ਵੀ ਪਾਉਂਦੇ ਹੁੰਦੇ ਸੀਗੇ? ਆਹ ਚੈੱਕ ਕਰੋ ਕਿੰਨਾ ਜ਼ਿਆਦੇ ਇਹਨਾਂ 'ਚ ਰਸਾ ਵਾ। ਆਹ ਚੈੱਕ ਕਰੋ ਜੀ, ਇਹ ਤਾਂ ਮੈਨੂੰ ਪੱਕੀ ਹੋਈ ਲੱਗ ਰਹੀ ਆ, ਇਹ 'ਚੋਂ ਰਸਾ ਚੋ ਰਿਹਾ ਪੂਰਾ। ਆਹ ਦੇਖੋ, ਤੇ ਤੜਕੇ ਤੜਕੇ ਜਦ ਇਹੋ ਜਿਹਾ ਫੂਡ ਅੰਦਰ ਆਉਂਦਾ ਨਾ ਸਰੀਰ ਦੇ, ਮੈਂ ਕਹਿੰਦਾ ਨਜ਼ਾਰਾ ਹੀ ਆ ਜਾਂਦਾ। ਪਰ ਮੈਂ ਚਾਹ ਪੀਤੀ ਹੋਈ ਐ ਤੋਂ ਪਹਿਲਾਂ। ਹੂੰ ਪਰ ਵਾਹ, ਬਹੁਤ ਜ਼ਿਆਦਾ ਸਵਾਦ ਆ ਤੇ ਮਾੜਾ ਜਿਹਾ ਖੱਟੇ ਦਾ ਟੱਚ ਵੀ ਆ। ਹੂੰ ਹੂੰ ਬਾਈ ਵਾਹ, ਨਜ਼ਾਰੇ ਹੀ ਨੇ। ਆਹ ਚੀਜ਼ ਮੈਂ ਮਿਸ ਕਰਦਾ ਕੈਨੇਡਾ 'ਚ, ਜਿਹੜਾ ਫਰੈਸ਼ ਫਰੂਟ, ਫਰੈਸ਼ ਸਬਜ਼ੀਆਂ। ਲੋਕੀ ਵੈਸੇ ਉੱਥੇ ਵੀ ਬੈਕਯਾਰਡ ਦੇ ਵਿੱਚ ਲਾਉਂਦੇ ਆ, ਪਰ ਇੰਨੀ ਮਾਤਰਾ 'ਚ ਨਹੀਂ ਲੱਗਦੀਆਂ ਹੈਗੀਆਂ ਉੱਥੇ ਮਤਲਬ। ਤੇ ਜਿਹੜਾ ਉੱਥੇ ਮੋਸਟਲੀ ਫਰੂਟ ਆਉਂਦਾ ਉਹ ਕੈਲੀਫੋਰਨੀਆ, ਵੈਨਕੂਵਰ ਜਿੱਧਰੋਂ ਵੀ ਆਉਂਦਾ ਤਾਂ ਆਲਰੇਡੀ ਟਰੱਕਾਂ ਦੇ ਵਿੱਚ ਪਿਆ ਬੇਹਾ ਹੋ ਜਾਂਦਾ ਹੈ ਨਾ। ਤੇ ਹੂੰ ਤੇ ਮੈਨੂੰ ਤਾਂ ਉਰੇ ਖੜ੍ਹੇ ਨੂੰ ਇੱਕੋ ਗਾਣਾ ਯਾਦ ਆ ਰਿਹਾ, ਇੱਕ ਨਹੀਂ ਦੋ ਯਾਦ ਆ ਰਹੇ ਨੇ। ਇੱਕ ਯਾਦ ਆ ਰਿਹਾ ਵੀ ਸਾਰਿਆਂ ਤੋਂ ਸੋਹਣੀ ਮੇਰੇ ਪਿੰਡ ਦੀ ਸਵੇਰ ਹੈ, ਤੇ ਦੂਜਾ ਯਾਦ ਆ ਰਿਹਾ ਛੱਡ ਪਰੇ ਸਾਡਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਆਉਣਾ। ਹੂੰ ਬਾਕੀ ਹੁਣ ਗਾਹਾਂ ਸਰਦੀਆਂ ਹੀ ਨੇ ਜੀ, ਖਾਣ ਨੂੰ ਬਹੁਤ ਸਵਾਦ ਸਵਾਦ ਚੀਜ਼ਾਂ ਹੋਣੀਆਂ ਨੇ, ਗਰਮਾ ਗਰਮ ਸਾਗ, ਓਹੋ ਹੋ ਹੋ, ਪਿੰਨੀਆਂ, ਪੀਪੇ ਵਾਲੇ ਬਿਸਕੁਟ, ਗਾਜਰ ਪਾਕ। ਮੈਂ ਤਾਂ ਇੱਕ ਦੋ ਜਣਿਆਂ ਨੂੰ ਬੌਲੀ ਨੂੰ ਵੀ ਕਿਹਾ ਹੋਇਆ, ਮੈਂ ਕਿਹਾ ਜੇ ਤੁਹਾਡੇ ਕਿਸੇ ਦੇ ਮੱਝ ਡੰਗਰ ਕੋਈ ਵੀ ਬੈੜੀ ਸੂੰਦੀ ਆ ਤਾਂ ਮੈਨੂੰ ਦੱਸਿਓ, ਬੌਲੀ ਖਾਣ ਨੂੰ ਬਹੁਤ ਟਾਈਮ ਹੋ ਗਿਆ ਬੌਲੀ ਖਾਧੇ ਨੂੰ। ਤੇ ਲਾਸਟ ਟਾਈਮ ਜਦੋਂ ਅਸੀਂ ਆਏ ਸੀ ਇੱਕ ਵਾਰੀ ਤਾਂ ਅਸੀਂ ਬੌਲੀ ਦੀ ਬਰਫੀ ਵੀ ਬਣਾਈ ਸੀ। ਅਸੀਂ ਯੂਜੂਅਲੀ ਬਣਾਉਂਦੇ ਨਹੀਂ, ਪਰ ਅਸੀਂ ਬਣਾ ਕੇ ਦੇਖੀ ਸੀ, ਬਹੁਤ ਸਵਾਦ ਬਣੀ ਸੀ। ਬਹੁਤ ਲੋਕ ਬਣਾਉਂਦੇ ਨੇ। ਬੌਲੀ ਦੇ ਵਿੱਚ ਵੀ ਕੀ ਹੁੰਦਾ, ਕੋਲੈਸਟਰੋਲ ਜਿਹਾ ਹੁੰਦਾ, ਉਹ ਕਹਿੰਦੇ ਬੜਾ ਹੈਲਦੀ ਹੁੰਦਾ। ਸੋ ਇਹ ਸੀਗਾ ਜੀ ਬੈਕਯਾਰਡ ਦਾ ਕੁਇਕ ਟੂਰ। ਮੈਂ ਤੁਹਾਨੂੰ ਹੁਣ ਸਾਰੀਆਂ ਸਬਜ਼ੀਆਂ ਮੈਨੂੰ ਆਪ ਨਹੀਂ ਇੰਨਾ ਪਤਾ ਵੀ ਕਿੱਥੇ ਕੀ ਬੀਜਿਆ ਹੋਇਆ, ਕੋਈ ਕਈ ਚੀਜ਼ਾਂ ਤਾਂ ਪੁੰਗਰੀਆਂ ਹੀ ਨਹੀਂ ਹੋਈਆਂ ਹਾਲੇ, ਹੈ ਨਾ, ਧਰਤੀ ਦੇ ਥੱਲੇ ਹੀ ਨੇ। ਜਿਵੇਂ ਆਹ ਮੈਨੂੰ ਪਤਾ ਵੀ ਆਹ ਮਿਰਚਾਂ ਲੱਗੀਆਂ ਹੋਈਆਂ ਨੇ, ਇੱਧਰ ਆਹ ਗੋਭੀ ਲੱਗੀ ਹੋਈ ਆ। ਪਰ ਕਿਸੇ ਦਿਨ ਘਰਦਿਆਂ ਦੇ ਨਾਲ ਟੂਰ ਦੇਵਾਂਗੇ। ਮੇਰੇ ਹੱਥ ਲਿੱਬੜ ਗਏ ਮੌਸਮੀ ਨਾਲ। ਤੇ ਬਾਕੀ ਮਿਲਦੇ ਆ ਤੁਹਾਨੂੰ ਸ਼ਾਮ ਨੂੰ। ਮੇਬੀ ਪੰਜਾਬ ਵਾਲਿਆਂ ਨੂੰ ਇਹ ਵਲੌਗ ਇੰਨਾ ਖਾਸ ਨਾ ਲੱਗੇ, ਉਹਨਾਂ ਨੂੰ ਲੱਗੂਗਾ ਵੀ ਲੈ ਕੀ ਸਾਡੇ ਤਾਂ ਆਪ ਘਰ ਘਰ ਇਹੀ ਚੀਜ਼ ਆ। ਪਰ ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ, ਯੂਕੇ, ਕਿਤੇ ਵੀ ਹੋਰ, ਆਸਟ੍ਰੇਲੀਆ, ਨਿਊਜ਼ੀਲੈਂਡ, ਇਟਲੀ, ਸਾਰੇ ਇਹੋ ਜਿਹੇ ਦੇਸ਼ਾਂ ਦੇ ਵਿੱਚ ਬੈਠੇ ਨੇ ਜੀ, ਉਹਨਾਂ ਨੂੰ ਜ਼ਰੂਰ ਲੱਗੂਗਾ ਵੀ ਹਾਂ ਯਾਰ, ਉਹ ਇਹ ਵਲੌਗ ਦੇਖ ਕੇ ਮੇਬੀ ਪੰਜਾਬ ਨੂੰ ਮਿਸ ਕਰਨਗੇ। ਉਹ ਦੇਖੋ, ਲੈ ਉੱਡਦੀਆਂ ਫਿਰਦੀਆਂ ਚਿੜੀਆਂ, ਵਾਹ ਜੀ ਵਾਹ। ਲੋ ਜੀ, ਇੱਧਰ ਸੂਰਜ ਢਲ ਰਿਹਾ ਤੇ ਇੱਧਰ ਟੀਮ ਚੱਲੀ ਆ ਦੁੱਧ ਲੈਣ, ਨਹੀਂ ਤਾਂ ਡੈਡੀ ਇਕੱਲੇ ਚਲੀ ਜਾਂਦੇ ਆ। ਅੰਗਦ ਅਰਮਾਨ ਨੂੰ ਗੇੜਾ ਕਢਾਉਣ ਦੇ ਮਾਰੇ ਸਾਰੇ ਚੱਲੇ। ਅਰਮਾਨ ਬਾਏ ਪੁੱਤ, ਆ ਜਾ ਮੇਰੇ ਕੋਲੇ, ਮੰਮੀ ਫੜ ਕੇ ਬੈਠੇ ਧਿਆਨ ਨਾਲ। ਬਾਏ, ਆ ਚੱਲੇ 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 ਚੱਲੇ। ਮਾਨੀ ਕਿੱਥੇ ਚੱਲੇ? ਓਏ ਓਏ ਓਏ।
ਡੰਗਰ ਸੀਗੇ। ਹਾਂ ਹਾਂ ਹੋ ਹੋ ਦੱਸ ਦੋ ਪਾਪਾ ਨੂੰ ਕਿੱਥੋਂ ਆਏ ਆ।
ਮੱਝਾਂ ਦੇਖ ਲਈਆਂ ਸੀਗੀਆਂ ਉੱਥੇ ਆ ਗਾਹ ਪਾਤਾ ਤੂੰ ਲਿਆਂਦਾ ਦੁੱਧ।
ਹਾਂ, ਬਹੁਤ।
ਓਏ ਓਏ, ਹੋਰ ਕੀ ਸੀਗਾ ਉੱਥੇ?
ਉਹਦੇ ਕੋਲ ਸਿੰਮੂ ਕੋਲ ਉਹਦਾ ਮੂੰਹ ਮੂੰਹ ਕੁੱਟ ਦੇਵੇ, ਗੋਦੀ ਚੜ ਜਾਵੇ, ਉਹਦਾ ਮੂੰਹ ਕੁੱਟੀ ਜਾਵੇ।
ਮੇਰੇ ਕੋਲ ਆਉਣਾ?
ਹਾਂ ਹੱਸ।
ਮੈਂ ਨਹੀਂ ਹੈ ਨਹੀਂ।
ਤੇਰੇ ਡੈਡੀ ਨੇ ਸਕੂਟਰੀ ਸਟਾਰਟ ਕਰ ਲਈ, ਮੈਂ ਅੰਦਰ ਸੀਗੇ, ਤਾਂ ਰੌਲਾ ਪਾਤਾ, ਉਹ ਦਾਦੂ ਆ ਗਏ, ਦਾਦੂ ਕਿੱਥੇ ਨੇ ਦਾਦੂ?
ਦੇਖੋ ਦੇਖੋ ਡਰਾਮੇ,
ਕਿ ਦਾਦੂ ਆ ਜਾਓ।
ਜੇ ਡੈਡੀ ਆ ਕੇ ਫਿਰ ਇਹਨੇ ਕਹਿਣਾ ਉੱਧਰਲੀ ਗੋਦੀ 'ਚ ਜਾਣਾ।
ਹਾਂ ਦੇਖੀ ਫਿਰ ਉਧਰ ਨੂੰ ਹੋ ਜਾਣਾ।
ਹੂੰ ਡਰਾਮੇ ਡਰਾਮੇ ਡਰਾਮੇ।
ਕਿੱਥੇ ਨੇ? ਉਹ ਆ ਗਏ, ਉਹਦੇ ਉਹਦੇ ਉਹਦੇ। ਡਰਾਮੇ ਤਾਂ ਬਹੁਤ ਕਰਦਾ ਉੱਥੇ, ਮੈਂ ਤੈਨੂੰ ਚੀਕ ਚਿਹਾੜਾ ਪਾਤਾ ਵੀ ਦਾਦੂ ਗਏ।
ਆ ਜਾ ਆ ਜਾ ਆ ਜਾ ਆ ਜਾ। ਪਾਪਾ ਕੋਲ ਆਉਣਾ।
ਹਾਂ, ਨਾਲੇ ਉੱਧਰ ਦੇਖਦਾ।
ਹੁਣ ਖੁਸ਼ ਆ ਤੂੰ? ਡਾਂਸ ਕਰਕੇ ਦਿਖਾ ਦੇ। ਟਿੰਗ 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 ਟਿੰਗ। ਗੁਰਬਾਣੀ ਜੀ ਕੰਨਾਂ ਦੇ ਵਿੱਚ ਪੈ ਰਹੀ ਆ ਤੇ ਆਪਾਂ ਉਰੀ ਵਲੌਗ the and ਕਰਦੇ ਆਂ। ਬਾਏ ਕਰ ਦੋ। ਅੰਗਦ ਨੇ ਅੱਜ ਇਹਨੇ ਅਰਮਾਨ ਨੇ, ਅੰਗਦ ਹੀ ਕਹਿ ਦਿੰਦਾ ਮੈਂ, ਤੇ ਦੁੱਧ ਲੈ ਕੇ ਆਂਦਾ ਇਹਨੇ ਡੈਡੀ ਉਹਨਾਂ ਨਾਲ ਅੱਜ ਜਾ ਕੇ। ਅੰਗਦ, ਅਰਮਾਨ, ਬਾਏ ਕਰ ਦੇ, ਬਾਏ ਕਰ ਦੇ।
ਮੇਰੀ ਗੱਲ ਸੁਣ, ਜਾਂ ਡੈਡੀ ਮਨ ਅਹ ਰਵੀ ਨੂੰ ਜਾਂ ਰਾਜੂ ਨੂੰ ਰਾਜੂ ਮਨੀ ਕਹਿ ਦਿੰਦਾ, ਫੇਰ ਤੁਸੀਂ ਹੱਸਦੇ ਹੋ ਤਾਂ ਮੂੰਹ ਚੜ ਜਾਂਦਾ।
ਹਾਂਜੀ, ਆਹ ਤੁਹਾਡੇ ਕੋਲ ਆਉਣ ਨੂੰ ਕਹਿੰਦਾ ਹੁਣ। ਆਹ ਦੇਖੋ, ਆਹ ਤੁਹਾਡੇ ਕੋਲ ਆਉਣ ਨੂੰ ਕਹਿੰਦਾ।
ਮੇਰੀ ਗੱਲ ਸੁਣ, ਇਹਨੂੰ ਕੀ ਪਤਾ ਮੈਂ ਚਾਰ ਵਜੇ ਦਾ ਉੱਠਿਆ ਹੋਇਆ।
ਆਹ ਦੇਖੋ ਦੇਖੋ,
ਮਾਛੀਵਾੜੇ ਬਾਸਮਤੀ ਵੇਚ ਕੇ ਆਇਆ, ਦੁੱਧ ਲੈ ਕੇ ਆਏ ਆ, ਕਣਕ ਦਾ ਬੀਜ ਲੈ ਕੇ ਆਂਦਾ।
ਆ
ਉਹ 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 ਮੇਰਾ ਕੰਮ ਆ। ਹੈ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤੁਹਾਡੀ ਗੜਕਦਾ। ਅੱਛਾ, ਤੈਨੂੰ ਰੌਲਾ ਪਾਉਣ ਦਾ ਪਤਾ। ਹੁਣ ਰਾਤ ਹੋ ਗਈ, ਹੁਣ ਅੰਦਰ ਨਹੀਂ ਵੜਨਾ।
ਮੈਂ ਬਾਹਰ ਮੱਛਰ।
ਸਵੇਰੇ ਵੀ ਇਹਦਾ ਆਹੀ ਕੰਮ ਆ ਵੀ ਸਾਰਾ ਦਿਨ ਬਾਹਰ ਰੱਖੋ ਮੈਨੂੰ। ਗੁੱਸੇ ਹੁੰਦਾ ਵੀ ਮੈਂ ਅੰਦਰ ਨਹੀਂ ਜਾਣਾ ਹੈਗਾ। ਚੱਲ ਅੰਦਰ ਤੈਨੂੰ ਬੰਦਾ ਬਣਾਈਏ।